ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬਹੁਤ ਹੀ ਪੁਰਾਣੀ ਕਹਾਣੀ ਸੁਣਦੇ ਹਾਂ। ਇੱਕ ਵਾਰ ਇੱਕ ਰਾਜਾ ਆਪਣੇ ਲੜਕੇ ਨੂੰ ਲੈ ਕੇ ਜੰਗਲ ਵਿੱਚ ਸ਼ਿਕਾਰ ਕਰਨ ਲਈ ਗਿਆ। ਸਾਰਾ ਦਿਨ ਸ਼ਿਕਾਰ ਦੀ ਭਾਲ ਵਿੱਚ ਰਾਜਾ ਆਪਣੇ ਸ਼ਿਕਾਰ ਨੂੰ ਲੱਭਦਾ ਰਿਹਾ, ਲੇਕਿਨ ਕਿਤੇ ਵੀ ਉਸ ਨੂੰ ਸ਼ਿਕਾਰ ਨਹੀਂ ਮਿਲਿਆ। ਰਾਤ ਹੋ ਗਈ। ਹਨੇਰਾ ਹੋਣ 'ਤੇ ਜਦੋਂ ਉਹ ਵਾਪਸ ਜਾਣ ਨੂੰ ਮੁੜਿਆ ਤਾਂ ਉਸਦਾ ਰਾਜਕੁਮਾਰ ਗਲਤੀ ਨਾਲ ਉਸ ਤੋਂ ਦੂਰ ਚਲਾ ਗਿਆ ਅਤੇ ਰਾਜੇ ਨੂੰ ਵਾਪਸ ਨਹੀਂ ਮਿਲਿਆ। ਰਾਜਾ ਬਹੁਤ ਦੇਰ ਤੱਕ ਆਪਣੇ ਬੇਟੇ ਨੂੰ ਲੱਭਦਾ ਰਿਹਾ, ਲੇਕਿਨ ਰਾਜਕੁਮਾਰ ਨਹੀਂ ਮਿਲਿਆ। ਰਾਜਾ ਹਾਰ ਕੇ ਵਾਪਸ ਆਪਣੇ ਘਰ ਨੂੰ, ਆਪਣੇ ਮਹਿਲ ਨੂੰ, ਆਪਣੇ ਰਾਜ ਵਿੱਚ ਵਾਪਸ ਆ ਗਿਆ। ਦੂਸਰੇ ਦਿਨ ਸਵੇਰ ਵੇਲੇ ਲੱਕੜਹਾਰਾ ਜਦੋਂ ਜੰਗਲ ਵਿੱਚ ਲੱਕੜਾਂ ਕੱਟਣ ਗਿਆ ਤਾਂ ਉਹ ਲੜਕਾ ਲੱਕੜਹਾਰੇ ਨੂੰ ਮਿਲ ਗਿਆ। ਲੱਕੜਹਾਰੇ ਨੇ, ਜਿਸ ਕੋਲ ਕੋਈ ਔਲਾਦ ਵੀ ਨਹੀਂ ਸੀ, ਉਸ ਨੂੰ ਆਪਣੇ ਕੋਲ ਰੱਖ ਲਿਆ ਅਤੇ ਉਸ ਨੂੰ ਆਪਣੀ ਪਰਵਰਿਸ਼ ਵਿੱਚ ਵੱਡਾ ਹੋਣ ਦਿੱਤਾ। ਕਰਦੇ ਕਰਦੇ ਬਹੁਤ ਸਮਾਂ ਬੀਤ ਗਿਆ, ਲੜਕਾ ਜਵਾਨ ਹੋ ਗਿਆ। ਲੱਕੜਹਾਰੇ ਨੇ ਉਸ ਲੜਕੇ ਨੂੰ ਦੂਸਰੇ ਰਾਜੇ ਕੋਲੇ ਨੌਕਰ ਰਖਵਾ ਦਿੱਤਾ। ਲੜਕਾ ਜੋ ਕਿਸੇ ਹੋਰ ਰਾਜੇ ਦਾ ਲੜਕਾ ਸੀ, ਪਰ ਅੱਜ ਬਦਕਿਸਮਤੀ ਨਾਲ ਨੌਕਰ ਬਣ ਕੇ ਦੂਸਰੇ ਰਾਜੇ ਕੋਲ ਨੌਕਰੀ ਕਰ ਰਿਹਾ ਸੀ। ਰਾਜੇ ਨੇ ਉਸ ਨੂੰ ਘੋੜਿਆਂ ਦੀ ਰਖਵਾਲੀ ਲਈ ਨੌਕਰੀ ਦਿੱਤੀ। ਲੜਕਾ ਬੜੀ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਿਹਾ ਸੀ। ਇੱਕ ਦਿਨ ਰਾਜੇ ਨੇ ਯੁੱਧ ਵਿੱਚ ਜਿੱਤਣ ਵਾਲੇ ਸਭ ਤੋਂ ਵਧੀਆ ਘੋੜੇ ਨੂੰ ਪਰਖਣ ਦੇ ਲਈ ਉਸ ਲੜਕੇ ਨੂੰ ਕਿਹਾ ਕਿ ਇਹ ਘੋੜਾ ਦੱਸੋ, ਨਸਲੀ ਹੈ ਜਾਂ ਨਹੀਂ? ਤਾਂ ਰਾਜਕੁਮਾਰ ਜੋ ਉਹ ਨੌਕਰ ਬਣਿਆ ਸੀ, ਉਸਨੇ ਕਿਹਾ ਕਿ ਰਾਜਨ, ਇਹ ਘੋੜਾ ਨਸਲੀ ਨਹੀਂ ਹੈ। ਤਾਂ ਰਾਜੇ ਨੂੰ ਬੜਾ ਅਚਰਜ ਹੋਇਆ। ਉਹ ਉਸੇ ਸਮੇਂ ਉਸ ਘੋੜੇ ਵੇਚਣ ਵਾਲੇ ਵਪਾਰੀ ਨੂੰ ਬੁਲਾਉਣ ਦਾ ਆਦੇਸ਼ ਦੇ ਚੁੱਕਿਆ ਸੀ। ਰਾਜੇ ਨੇ ਵਪਾਰੀ ਨੂੰ ਸੱਦਿਆ ਅਤੇ ਘੋੜੇ ਬਾਰੇ ਪੁੱਛਿਆ ਤਾਂ ਵਪਾਰੀ ਨੇ ਕਿਹਾ, ਰਾਜਨ, ਮਾਫ਼ ਕਰਨਾ, ਇਹ ਘੋੜਾ ਨਸਲੀ ਤਾਂ ਹੈ, ਪਰ ਅਸਲ ਵਿੱਚ ਇਸ ਨੇ ਜਨਮ ਤੋਂ ਹੀ ਗਾਂ ਦਾ ਦੁੱਧ ਪੀਤਾ ਹੈ, ਕਿਉਂਕਿ ਇਸ ਦੀ ਮਾਂ ਇਸ ਨੂੰ ਜਨਮ ਦੇਣ ਸਮੇਂ ਹੀ ਮਰ ਗਈ ਸੀ। ਇਸ ਲਈ ਅਸੀਂ ਇਸ ਨੂੰ ਹਮੇਸ਼ਾ ਗਾਂ ਦਾ ਦੁੱਧ ਪਾ ਪਿਆ ਕੇ ਹੀ ਵੱਡਾ ਕੀਤਾ ਅਤੇ ਪਾਲਿਆ ਹੈ। ਤਾਂ ਰਾਜੇ ਨੇ ਕਿਹਾ, ਚਲੋ ਠੀਕ ਹੈ। ਰਾਜੇ ਨੇ ਨੌਕਰ ਨੂੰ ਪੁੱਛਿਆ ਕਿ ਤੈਨੂੰ ਇਹ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਘੋੜਾ ਨਸਲੀ ਨਹੀਂ ਹੈ? ਤਾਂ ਉਸਨੇ ਕਿਹਾ, ਰਾਜਨ, ਨਸਲੀ ਘੋੜੇ ਹਮੇਸ਼ਾ ਹੀ ਮੂੰਹ ਉੱਚਾ ਕਰਕੇ ਹੀ ਘਾਹ ਖਾਂਦੇ ਹਨ, ਪਰ ਇਹ ਹਮੇਸ਼ਾ ਗਾਵਾਂ ਵਾਂਗ ਹਮੇਸ਼ਾ ਨੀਵਾਂ ਮੂੰਹ ਕਰਕੇ ਹੀ ਘਾਹ ਖਾਂਦਾ ਸੀ। ਇਸ ਤੋਂ ਮੈਨੂੰ ਪਤਾ ਲੱਗ ਗਿਆ ਕਿ ਇਹ ਘੋੜਾ ਪਿਓਰ ਨਸਲੀ ਨਹੀਂ ਹੈ। ਤਾਂ ਰਾਜੇ ਨੇ ਉਸ ਨੌਕਰ ਦੀ ਤਰੱਕੀ ਕਰਕੇ ਆਪਣੇ ਮਹਿਲ ਵਿੱਚ ਤਾਇਨਾਤ ਕਰ ਦਿੱਤਾ। ਰਾਜੇ ਦੀ ਇਹ ਪ੍ਰਸ਼ੰਸਾ ਭਰੀ ਖੁਸ਼ਖਬਰੀ ਉਸ ਲਈ ਬਹੁਤ ਵੱਡੀ ਸੀ। ਉਹ ਰਾਣੀ ਦੇ ਮਹਿਲ ਵਿੱਚ ਉੱਥੇ ਰਾਖੀ ਕਰਨ ਲੱਗਿਆ। ਕਾਫੀ ਸਮਾਂ ਬੀਤ ਗਿਆ ਤਾਂ ਰਾਜੇ ਨੇ ਉਸ ਨੂੰ ਰਾਣੀ ਬਾਰੇ ਪੁੱਛਿਆ ਤਾਂ ਨੌਕਰ ਨੇ ਕਿਹਾ, ਰਾਜਨ ਮਾਫ ਕਰਨਾ, ਪਰ ਤੁਹਾਡੀ ਰਾਣੀ ਅਸਲੀ ਰਾਜਕੁਮਾਰੀ ਨਹੀਂ ਹੈ। ਤਾਂ ਰਾਜੇ ਨੂੰ ਬੜੀ ਹੈਰਾਨੀ ਹੋਈ ਅਤੇ ਉਹ ਉਸੇ ਸਮੇਂ ਆਪਣੇ ਸੱਸ ਸਹੁਰੇ ਕੋਲੇ ਗਿਆ ਅਤੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਬੇਟੀ ਰਾਜਕੁਮਾਰੀ ਨਹੀਂ ਹੈ? ਤਾਂ ਉਹਨਾਂ ਨੇ ਕਿਹਾ, ਰਾਜਨ ਗਲਤੀ ਮਾਫ ਕਰਨਾ, ਪਰ ਅਸੀਂ ਤੁਹਾਡੇ ਪਰਿਵਾਰ ਨਾਲ ਰਿਸ਼ਤਾ ਰੱਖਣ ਦੇ ਲਈ ਹੀ ਇਸ ਲੜਕੀ ਨੂੰ ਤੁਹਾਡੇ ਨਾਲ ਅਸੀਂ ਸ਼ਾਦੀ ਕਰਨ ਵਿੱਚ ਮਜਬੂਰ ਹੋਏ ਸੀ, ਕਿਉਂਕਿ ਤੁਹਾਡੇ ਪਿਤਾ ਜੀ ਨੇ ਸਾਡੀ ਪੈਦਾ ਹੋਈ ਲੜਕੀ ਦਾ ਰਿਸ਼ਤਾ ਲਿਆ ਸੀ ਅਤੇ ਬਦਕਿਸਮਤੀ ਨਾਲ ਉਹ ਛੇ ਮਹੀਨੇ ਬਾਅਦ ਹੀ ਉਸ ਦੀ ਮੌਤ ਹੋ ਗਈ ਸੀ। ਅਸੀਂ ਰਾਜੇ ਮਹਾਰਾਜੇ ਨਾਲ ਰਿਸ਼ਤਾ ਰੱਖਣ ਲਈ ਹੋਰ ਲੜਕੀ ਲੈ ਲਈ ਗੋਦ ਵਿੱਚ ਅਤੇ ਉਸ ਨੂੰ ਪਾਲ ਪੋਸ਼ ਕੇ ਵੱਡਾ ਕੀਤਾ। ਇਸ ਤਰ੍ਹਾਂ ਨਾਲ ਇਹ ਲੜਕੀ ਜੋ ਅਸਲ ਵਿੱਚ ਸਾਡੀ ਲੜਕੀ ਨਹੀਂ ਹੈ, ਤੁਹਾਡੀ ਰਾਣੀ ਬਣ ਗਈ। ਤਾਂ ਰਾਜੇ ਨੂੰ ਬੜੀ ਹੈਰਾਨੀ ਹੋਈ ਅਤੇ ਉਹ ਫਿਰ ਵਾਪਸ ਆਪਣੇ ਮਹਿਲ ਵਿੱਚ ਆ ਗਿਆ। ਆ ਕੇ ਉਸਨੇ ਉਸ ਨੌਕਰ ਨੂੰ ਪੁੱਛਿਆ ਕਿ ਤੈਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਰਾਣੀ ਅਸਲੀ ਰਾਣੀ ਨਹੀਂ ਹੈ, ਅਸਲੀ ਰਾਜਕੁਮਾਰੀ ਨਹੀਂ ਹੈ? ਤਾਂ ਨੌਕਰ ਨੇ ਕਿਹਾ, ਰਾਜਨ ਇਹ ਰਾਣੀ ਵਾਂਗ ਰਹਿ ਰਹੀ ਹੈ, ਲੇਕਿਨ ਇਸ ਦਾ ਚਾਲ ਚੱਲਣ ਰਾਣੀ ਵਰਗਾ ਨਹੀਂ ਹੈ। ਜੋ ਜਨਮਜਾਤ ਖਾਨਦਾਨ ਰਾਣੀ ਹੁੰਦੀ ਤਾਂ ਉਸਨੇ ਆਪਣਾ ਕਾਰ ਵਿਹਾਰ ਸਲੀਕਾ ਬਹੁਤ ਹੀ ਸੁਚੱਜੇ ਢੰਗ ਵਾਲਾ ਰੱਖਣਾ ਸੀ, ਪਰ ਇਹ ਆਪਣੇ ਨੌਕਰਾਂ ਨਾਲ ਅਤੇ ਦੂਸਰੇ ਸਭ ਨਾਲ ਵਿਵਹਾਰ ਬੜਾ ਹੀ ਹੰਕਾਰ ਭਰਿਆ ਕਰਦੀ ਹੈ ਅਤੇ ਇਸ ਦਾ ਵਤੀਰਾ ਹਮੇਸ਼ਾ ਹੀ ਨਕਾਰਾਤਮਕ ਰਹਿੰਦਾ ਹੈ। ਇਹ ਖਾਨਦਾਨੀ ਲੋਕਾਂ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਉੱਚੀ ਸੋਚ ਵਾਲੇ ਹੁੰਦੇ ਹਨ ਅਤੇ ਹਮੇਸ਼ਾ ਹੀ ਦੂਸਰੇ ਦਾ ਭਲਾ ਸੋਚਦੇ ਹਨ, ਪਰ ਇਹ ਰਾਣੀ ਵਿੱਚ ਗੁਣ ਨਹੀਂ ਹਨ। ਤਾਂ ਰਾਜੇ ਨੂੰ ਬੜੀ ਹੈਰਾਨੀ ਹੋਈ ਅਤੇ ਰਾਜਾ ਆਪਣੇ ਮਹਿਲਾਂ ਵਿੱਚ ਚਲਾ ਗਿਆ। ਕੁਝ ਦਿਨਾਂ ਬਾਅਦ ਰਾਜੇ ਨੂੰ ਫੇਰ ਉਸ ਨੌਕਰ ਦੀ ਯਾਦ ਆਈ ਅਤੇ ਰਾਜੇ ਨੇ ਨੌਕਰ ਨੂੰ ਪੁੱਛਿਆ ਕਿ ਤੂੰ ਦੱਸ ਹੁਣ ਮੇਰੇ ਬਾਰੇ ਮੇਰੇ ਬਾਰੇ ਤੇਰੀ ਕੀ ਰਾਏ ਹੈ? ਤਾਂ ਨੌਕਰ ਇੱਕ ਵਾਰ ਚੁੱਪ ਹੋ ਗਿਆ। ਰਾਜੇ ਨੇ ਦੂਸਰੀ ਵਾਰ ਪੁੱਛਿਆ ਤਾਂ ਉਸਨੇ ਕਿਹਾ, ਰਾਜਨ ਮੇਰੀ ਜਾਨ ਦੀ ਸਲਾਮਤੀ ਹੋਵੇ ਤਾਂ ਮੈਂ ਦੱਸ ਸਕਦਾ ਹਾਂ। ਰਾਜੇ ਨੇ ਬਚਨ ਦਿੱਤਾ ਕਿ ਤੁਹਾਨੂੰ ਕੁਛ ਨਹੀਂ ਹੋਵੇਗਾ, ਦੱਸੋ ਤੁਸੀਂ ਮੇਰੇ ਬਾਰੇ ਕੀ ਰਾਏ ਹੈ? ਤਾਂ ਉਸ ਨੌਕਰ ਨੇ ਕਿਹਾ, ਰਾਜਨ ਤੁਸੀਂ ਰਾਜੇ ਦੇ ਬੇਟੇ ਨਹੀਂ ਹੋ, ਤਾਂ ਰਾਜੇ ਨੂੰ ਬੜਾ ਗੁੱਸਾ ਆਇਆ। ਉਹ ਇੱਕਦਮ ਕ੍ਰੋਧ ਵਿੱਚ ਆ ਗਿਆ, ਪਰ ਉਹ ਬਚਨ ਦੇ ਚੁੱਕਿਆ ਸੀ, ਇਸ ਲਈ ਉਸ ਨੇ ਸ਼ਾਂਤ ਰਹਿ ਕੇ ਉਸ ਨੂੰ ਜਾਣ ਦਿੱਤਾ ਅਤੇ ਆਪਣੇ ਮਾਂ-ਬਾਪ ਕੋਲੇ ਰਾਜਾ ਚਲਾ ਗਿਆ। ਉਹਨਾਂ ਨੇ ਕਿਹਾ, ਰਾਜਨ, ਕਿਉਂ ਅੱਜ ਕੀ ਗੱਲ ਹੋ ਗਈ? ਅੱਜ ਤੂੰ ਬੜਾ ਗੁੱਸੇ ਵਿੱਚ ਦਿਖਾਈ ਦੇ ਰਿਹਾ ਹੈ। ਤਾਂ ਉਸਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਦੱਸੋ, ਮੈਂ ਕਿਸ ਦਾ ਪੁੱਤਰ ਹਾਂ? ਤਾਂ ਉਹਨਾਂ ਨੇ ਕਿਹਾ, ਪੁੱਤਰ, ਸੱਚੀ ਗੱਲ ਤਾਂ ਇਹ ਹੈ ਕਿ ਤੂੰ ਇੱਕ ਚਰਵਾਹੇ ਦਾ ਪੁੱਤਰ ਹੈ। ਅਸੀਂ ਤੈਨੂੰ ਗੋਦ ਲਿਆ ਸੀ ਕਿਉਂਕਿ ਸਾਡੇ ਕੋਈ ਔਲਾਦ ਨਹੀਂ ਸੀ। ਅਸੀਂ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ ਅਤੇ ਇਸ ਲਈ ਤੈਨੂੰ ਅਸੀਂ ਰਾਜਾ ਬਣਾ ਲਿਆ, ਪਰ ਸੱਚਾਈ ਇਹ ਹੈ ਕਿ ਤੂੰ ਸਾਡਾ ਅਸਲੀ ਪੁੱਤਰ ਨਹੀਂ ਹੈ। ਰਾਜਾ ਬੜਾ ਹੈਰਾਨ ਹੋਇਆ ਅਤੇ ਫਿਰ ਵਾਪਸ ਨੌਕਰ ਕੋਲੇ ਆ ਗਿਆ ਅਤੇ ਉਸ ਨੂੰ ਪੁੱਛਿਆ, ਤੂੰ ਸੱਚ ਦੱਸ, ਤੂੰ ਕਿੱਥੋਂ ਆਇਆ ਹੈ ਅਤੇ ਕਿਸ ਦਾ ਲੜਕਾ ਹੈ? ਤਾਂ ਉਸ ਨੌਕਰ ਨੇ ਕਿਹਾ, ਰਾਜਨ, ਸੱਚੀ ਗੱਲ ਤਾਂ ਇਹ ਹੈ ਕਿ ਮੈਂ ਇੱਕ ਦੂਰ ਦੇਸ਼ ਦੇ ਰਾਜੇ ਦਾ ਬੱਚਾ ਸੀ। ਮੈਂ ਅਤੇ ਮੇਰਾ ਪਿਤਾ ਰਾਜਾ ਜੰਗਲ ਵਿੱਚ ਸ਼ਿਕਾਰ ਕਰਨ ਗਏ ਸੀ, ਜਿੱਥੇ ਰਾਤ ਨੂੰ ਹਨੇਰਾ ਹੋਣ 'ਤੇ ਮੈਂ ਉੱਥੇ ਹੀ ਗੁਆਚ ਗਿਆ, ਗੁੰਮ ਹੋ ਗਿਆ ਅਤੇ ਮੇਰੇ ਪਿਤਾ ਰਾਜਾ ਮੈਨੂੰ ਲੱਭਦੇ ਰਹੇ, ਪਰ ਮੈਂ ਉਹਨਾਂ ਨੂੰ ਨਹੀਂ ਲੱਭ ਸਕਿਆ ਅਤੇ ਉਹ ਵਾਪਸ ਆਪਣੇ ਦੇਸ਼ ਚਲੇ ਗਏ। ਅਤੇ ਦੂਸਰੇ ਦਿਨ ਮੈਨੂੰ ਇੱਕ ਲੱਕੜਹਾਰੇ ਨੇ ਆਪਣੇ ਕੋਲ ਰੱਖ ਲਿਆ। ਉਸਨੇ ਹੀ ਪਾਲ ਪੋਸ ਕੇ ਮੈਨੂੰ ਵੱਡਾ ਕੀਤਾ ਅਤੇ ਤੁਹਾਡੇ ਕੋਲੇ ਨੌਕਰ ਰਖਵਾ ਦਿੱਤਾ। ਰਾਜਾ ਉਸਦੀ ਇਹ ਗੱਲਾਂ ਸੁਣ ਕੇ ਬੜਾ ਪ੍ਰਭਾਵਿਤ ਹੋਇਆ ਕਿ ਉਸ ਨੂੰ ਇਹ ਬੜਾ ਚੰਗਾ ਗਿਆਨ ਸੀ ਕਿ ਕਿਸ ਦੀ ਕਿਸ ਤਰ੍ਹਾਂ ਪਰਖ ਕੀਤੀ ਜਾ ਸਕਦੀ ਹੈ। ਇਹ ਪਰਖ ਵਾਲਾ ਲੜਕਾ ਉਸ ਨੂੰ ਜਾਪਿਆ ਕਿ ਮੈਨੂੰ ਆਪਣਾ ਪੁੱਤਰ ਬਣਾ ਲੈਣਾ ਚਾਹੀਦਾ ਹੈ, ਕਿਉਂਕਿ ਰਾਜੇ ਕੋਲੇ ਵੀ ਆਪਣੀ ਕੋਈ ਔਲਾਦ ਨਹੀਂ ਸੀ। ਇਸ ਲਈ ਰਾਜੇ ਨੇ ਉਸ ਨੌਕਰ ਨੂੰ ਆਪਣਾ ਪੁੱਤਰ ਬਣਾ ਲਿਆ ਅਤੇ ਰਾਜ ਭਾਗ ਵਿੱਚ ਉਸ ਨੂੰ ਰਾਜਕੁਮਾਰ ਵਾਲਾ ਰੁਤਬਾ ਦੇ ਦਿੱਤਾ। ਸਮਾਂ ਆਉਣ 'ਤੇ ਜਦੋਂ ਰਾਜੇ ਦੀ ਮੌਤ ਹੋਈ ਤਾਂ ਉਹੀ ਨੌਕਰ ਰਾਜਕੁਮਾਰ ਉਸ ਰਾਜ ਦਾ ਰਾਜ ਅਧਿਕਾਰੀ ਬਣਿਆ ਅਤੇ ਪਰਜਾ ਦੇ ਹਿੱਤਾਂ ਲਈ ਕੰਮ ਕਰਨ ਲੱਗਿਆ। ਇਸ ਤਰ੍ਹਾਂ ਇੱਕ ਰਾਜੇ ਦਾ ਪੁੱਤਰ ਨੌਕਰ ਬਣਿਆ ਅਤੇ ਨੌਕਰ ਤੋਂ ਫਿਰ ਉਹ ਰਾਜਾ ਬਣ ਗਿਆ। ਇਹ ਕਹਾਣੀ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਜੀ। ਕਹਾਣੀ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਅਤੇ ਕਮੈਂਟ ਵੀ ਕਰਨਾ। ਜੇਕਰ ਚੈਨਲ ਨੂੰ ਆਪ ਜੀ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ, ਤਾਂ ਜੋ ਆਪ ਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਇਸੇ ਤਰ੍ਹਾਂ ਦੀਆਂ ਕਹਾਣੀਆਂ ਅਤੇ ਕਥਾਵਾਂ ਦਾ ਚਾਨਣਾ ਮਿਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।